बुला दो, आ जाएगा, बुला दो उसको।
ਬੀਤੀ ਸ਼ਾਮ ਸੋਹਾਣਾ ਜਾਂਦੇ ਨੇ, ਉੱਥੇ ਵੱਡੇ ਪੱਧਰ ਤੇ ਕਹਿ ਲਓ ਕਿ ਟੂਰਨਾਮੈਂਟ ਹੋ ਰਿਹਾ ਸੀ, ਤਾਂ ਉਸੇ ਟੂਰਨਾਮੈਂਟ ਦੇ ਵਿੱਚ ਹਾਜ਼ਰੀ ਜਿਹੜੀ ਹੈ ਉਹਨਾਂ ਦੇ ਵੱਲੋਂ ਭਰੀ ਜਾ ਰਹੀ ਸੀ, ਬੈਠੇ ਹੋਏ ਸੀਗੇ। ਪਰ ਉਸੇ ਦੌਰਾਨ ਕੁਝ ਹਮਲਾਵਰ ਆਉਂਦੇ ਨੇ, ਹਮਲਾਵਰ ਆ ਕੇ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ, ਸਿਰ ਦੇ ਵਿੱਚ ਗੋਲੀਆਂ ਲੱਗਦੀਆਂ ਨੇ। ਉਸ ਤੋਂ ਬਾਅਦ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਲਿਜਾਇਆ ਜਾਂਦਾ, ਪਰ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਡੈੱਡ ਡਿਕਲੇਅਰਡ ਕਰ ਦਿੱਤਾ ਗਿਆ ਸੀਗਾ। ਨੌਜਵਾਨ ਮੁੰਡਾ ਸੀਗਾ ਤੇ ਕਿਤੇ ਨਾ ਕਿਤੇ ਅੱਠ ਤੋਂ ਨੌਂ ਦਿਨ ਪਹਿਲਾਂ ਹੀ ਵਿਆਹ ਹੋਇਆ ਸੀ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਘਰ ਦੀਆਂ, ਦੇਖ ਸਕਦੇ ਹੋ ਅੰਦਰ ਮਾਤਮ ਛਾਇਆ ਹੋਇਆ ਪੂਰਾ, ਕਿਉਂਕਿ ਕਿਤੇ ਨਾ ਕਿਤੇ ਪੂਰੇ ਪਿੰਡ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਦੋਸਤਾਂ ਦਾ ਕਹਿਣਾ ਹੈ, ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਬਹੁਤ ਸੋਹਣਾ ਮੁੰਡਾ ਸੀ, ਕਿਸੇ ਦੇ ਨਾਲ ਵੀ ਕੋਈ ਲੜਾਈ ਝਗੜਾ ਨਹੀਂ ਸੀਗਾ। ਪਿੰਡ ਦੇ ਵਿੱਚ ਜਿਸ ਨੂੰ ਵੀ ਮਿਲਦਾ ਸੀ ਹੱਸ ਕੇ ਮਿਲਦਾ ਸੀ। ਸਪੈਸ਼ਲੀ ਗੱਲ ਕਬੱਡੀ ਦੀ ਕੀਤੀ ਜਾਵੇ, ਸੰਦੀਪ ਦਾ ਵੀ ਕਤਲ ਇਸੇ ਤਰੀਕੇ ਨਾਲ ਗਰਾਊਂਡ ਦੇ ਵਿੱਚ ਵੜ ਕੇ ਕੀਤਾ ਗਿਆ। ਉਸ ਤੋਂ ਬਾਅਦ ਦੋ ਹਜ਼ਾਰ ਪੱਚੀ ਦੇ ਵਿੱਚ ਤਕਰੀਬਨ ਤਿੰਨ ਖਿਡਾਰੀਆਂ ਦੇ ਇਸੇ ਤਰੀਕੇ ਦੇ ਨਾਲ ਕਤਲ ਜਿਹੜੇ ਨੇ ਹੋ ਚੁੱਕੇ ਨੇ। ਘਰ ਦੇ ਵਿੱਚ ਮਾਤਮ ਦਾ ਮਾਹੌਲ ਹੈ, ਕਿਉਂਕਿ ਪੂਰਾ ਪਿੰਡ ਕਹਿ ਲਓ ਵੀ ਅੱਜ ਸ਼ੋਕ ਦੇ ਵਿੱਚ ਹੈ। Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਵਿਵੇਕ ਰਾਜ। ਬੀਤੀ ਸ਼ਾਮ ਮੋਹਾਲੀ ਦੇ ਸੋਹਾਣਾ ਦੇ ਵਿੱਚ ਇੱਕ ਵੱਡਾ ਕਤਲकांਡ ਹੋਇਆ, ਰਾਣਾ ਬਲਾਚੌਰੀਆ ਦਾ ਕਤਲ ਕੀਤਾ ਗਿਆ। ਕੁਝ ਹਮਲਾਵਰ ਆਉਂਦੇ ਨੇ, ਉਹਨਾਂ ਦੇ ਵੱਲੋਂ ਸਿਰ ਦੇ ਵਿੱਚ ਗੋਲੀ ਮਾਰੀ ਜਾਂਦੀ ਹੈ। ਤਾਂ ਇਸ ਸਮੇਂ ਰਾਣਾ ਬਲਾਚੌਰੀਆ ਦੇ ਪਿੰਡ ਅਸੀਂ ਚੜਕੋਇਆ ਪਹੁੰਚੇ ਹੋਏ ਹਾਂ। ਘਰ ਦੇ ਵਿੱਚ ਮਾਤਮ ਦਾ ਮਾਹੌਲ ਹੈ, ਕਿਉਂਕਿ ਨੌਜਵਾਨ ਮੁੰਡਾ ਸੀਗਾ ਤੇ ਕਿਤੇ ਨਾ ਕਿਤੇ ਅੱਠ ਤੋਂ ਨੌਂ ਦਿਨ ਪਹਿਲਾਂ ਹੀ ਵਿਆਹ ਹੋਇਆ ਸੀ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਘਰ ਦੀਆਂ, ਦੇਖ ਸਕਦੇ ਹੋ ਅੰਦਰ ਮਾਤਮ ਛਾਇਆ ਹੋਇਆ ਪੂਰਾ, ਕਿਉਂਕਿ ਕਿਤੇ ਨਾ ਕਿਤੇ ਪੂਰੇ ਪਿੰਡ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਦੋਸਤਾਂ ਦਾ ਕਹਿਣਾ ਹੈ, ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਬਹੁਤ ਸੋਹਣਾ ਮੁੰਡਾ ਸੀ, ਕਿਸੇ ਦੇ ਨਾਲ ਵੀ ਕੋਈ ਲੜਾਈ ਝਗੜਾ ਨਹੀਂ ਸੀਗਾ। ਪਿੰਡ ਦੇ ਵਿੱਚ ਜਿਸ ਨੂੰ ਵੀ ਮਿਲਦਾ ਸੀ ਹੱਸ ਕੇ ਮਿਲਦਾ ਸੀ, ਪਰ ਕਬੱਡੀ ਨੂੰ ਲੈ ਕੇ ਬਹੁਤ ਜ਼ਿਆਦਾ ਪਿਆਰ ਸੀ ਅੰਦਰ। ਕਈ ਟੀਮਾਂ ਨੂੰ ਪ੍ਰਮੋਟ ਕਰਨ ਦਾ ਕੰਮ ਕਰਦੇ ਸੀ, ਖੁਦ ਵੀ ਕਬੱਡੀ ਖੇਡਦੇ ਸੀਗੇ। ਤੇ ਬੀਤੀ ਸ਼ਾਮ ਸੋਹਾਣਾ ਜਾਂਦੇ ਨੇ, ਉੱਥੇ ਵੱਡੇ ਪੱਧਰ ਤੇ ਕਹਿ ਲਓ ਕਿ ਟੂਰਨਾਮੈਂਟ ਹੋ ਰਿਹਾ ਸੀ, ਤਾਂ ਉਸੇ ਟੂਰਨਾਮੈਂਟ ਦੇ ਵਿੱਚ ਹਾਜ਼ਰੀ ਜਿਹੜੀ ਹੈ ਉਹਨਾਂ ਦੇ ਵੱਲੋਂ ਭਰੀ ਜਾ ਰਹੀ ਸੀ, ਬੈਠੇ ਹੋਏ ਸੀਗੇ। ਪਰ ਉਸੇ ਦੌਰਾਨ ਕੁਝ ਹਮਲਾਵਰ ਆਉਂਦੇ ਨੇ, ਹਮਲਾਵਰ ਆ ਕੇ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ, ਸਿਰ ਦੇ ਵਿੱਚ ਗੋਲੀਆਂ ਲੱਗਦੀਆਂ ਨੇ। ਉਸ ਤੋਂ ਬਾਅਦ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਲਿਜਾਇਆ ਜਾਂਦਾ, ਪਰ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਡੈੱਡ ਡਿਕਲੇਅਰਡ ਕਰ ਦਿੱਤਾ ਗਿਆ ਸੀਗਾ। ਤਾਂ ਹੁਣ ਇਸ ਸਮੇਂ ਚਣਕੋਇਆ ਪਿੰਡ ਪਹੁੰਚੇ ਹੋਏ ਹਾਂ, ਜਿੱਥੇ ਘਰ ਦੇ ਵਿੱਚ ਮਾਤਮ ਦਾ ਮਾਹੌਲ ਹੈ। ਪਰਿਵਾਰਕ ਮੈਂਬਰਾਂ ਦੇ ਵਿੱਚ ਬਹੁਤ ਜ਼ਿਆਦਾ ਦੁੱਖ ਹੈ, ਕਿਉਂਕਿ ਕਿਤੇ ਨਾ ਕਿਤੇ ਬਹੁਤ ਦੁੱਖ ਦੀ ਗੱਲ ਹੈ ਕਿ ਇਸ ਤਰੀਕੇ ਦੇ ਨਾਲ ਕਿਸੇ ਵੀ ਕਬੱਡੀ ਖਿਡਾਰੀ ਦਾ ਖੇਡ ਗਰਾਊਂਡ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰਨਾ ਕਿਸੇ ਵੀ ਖੇਡ ਦਾ ਘਾਣ ਹੁੰਦਾ ਹੈ। ਤੇ ਜੇਕਰ ਸਪੈਸ਼ਲੀ ਗੱਲ ਕਬੱਡੀ ਦੀ ਕੀਤੀ ਜਾਵੇ, ਸੰਦੀਪ ਦਾ ਵੀ ਕਤਲ ਇਸੇ ਤਰੀਕੇ ਨਾਲ ਗਰਾਊਂਡ ਦੇ ਵਿੱਚ ਵੜ ਕੇ ਕੀਤਾ ਗਿਆ। ਉਸ ਤੋਂ ਬਾਅਦ ਦੋ ਹਜ਼ਾਰ ਪੱਚੀ ਦੇ ਵਿੱਚ ਤਕਰੀਬਨ ਤਿੰਨ ਖਿਡਾਰੀਆਂ ਦੇ ਇਸੇ ਤਰੀਕੇ ਦੇ ਨਾਲ ਕਤਲ ਜਿਹੜੇ ਨੇ ਹੋ ਚੁੱਕੇ ਨੇ। ਘਰ ਦੇ ਵਿੱਚ ਮਾਤਮ ਦਾ ਮਾਹੌਲ ਹੈ, ਕਿਉਂਕਿ ਪੂਰਾ ਪਿੰਡ ਕਹਿ ਲਓ ਵੀ ਅੱਜ ਸ਼ੋਕ ਦੇ ਵਿੱਚ ਹੈ। ਬੀਤੀ ਰਾਤ ਪਿੰਡ ਦੇ ਵਿੱਚ ਕਿਸੇ ਦੇ ਘਰ ਦੇ ਵਿੱਚ ਵੀ ਚੁੱਲ੍ਹਾ ਨਹੀਂ ਜਲਿਆ, ਕਿਉਂਕਿ ਜਿੱਥੇ ਦੂਸਰੇ ਪਾਸੇ ਗੈਂਗਸਟਰਾਂ ਦੇ ਵੱਲੋਂ ਸਿੱਧੇ ਤੌਰ ਤੇ ਜ਼ਿੰਮੇਵਾਰੀ ਲਈ ਗਈ ਹੈ, ਦਵਿੰਦਰ ਬੰਬੀਹਾ ਗਰੁੱਪ ਤੇ ਗੋਪੀ ਘਨਸ਼ਾਮਪੁਰੀਆ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਇਹ ਜਿਹੜਾ ਸੀਗਾ ਜੱਗੂ ਭਗਵਾਨਪੁਰੀਆ ਤੇ ਲਾਰੈਂਸ ਨਾਲ ਵਰਤਦਾ ਸੀ, ਉਸ ਦੇ ਕਾਰਨ ਕਤਲ ਕੀਤਾ ਗਿਆ। ਤੇ ਦੂਸਰਾ ਸਿੱਧੂ ਮੂਸੇਵਾਲੇ ਕਤਲਕਾਂਡ ਦੇ ਵਿੱਚ ਕਾਤਲਾਂ ਨੂੰ ਪਨਾਹ ਦੇਣ ਦਾ ਕੰਮ ਜਿਹੜਾ ਆ ਇਸ ਦੇ ਵੱਲੋਂ ਕੀਤਾ ਗਿਆ ਸੀ ਤੇ ਇਹ ਬਦਲਾ ਜਿਹੜਾ ਆ ਸਾਡੇ ਵੱਲੋਂ ਲਿਆ ਗਿਆ। ਪਰ ਹਾਲਾਂਕਿ ਇਹਨਾਂ ਗੱਲਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਬਾਅਦ ਦੇ ਵਿੱਚ ਨਿਕਲ ਕੇ ਸਾਹਮਣੇ ਆਏਗਾ, ਕਿਉਂਕਿ ਪੁਲਿਸ ਇਨਵੈਸਟੀਗੇਸ਼ਨ ਜਿਹੜੀ ਹੈ ਲਗਾਤਾਰ ਜਾਰੀ ਹੈ ਤੇ ਪੁਲਿਸ ਦੇ ਵੱਲੋਂ ਵੀ ਲਗਾਤਾਰ ਇਹੀ ਕਿਹਾ ਜਾ ਰਿਹਾ ਕਿ ਜਲਦ ਤੋਂ ਜਲਦ ਇਸ ਕੇਸ ਨੂੰ ਜਿਹੜਾ ਸੁਲਝਾਇਆ ਜਾਏਗਾ। ਪਰ ਵੱਡੀ ਗੱਲ ਇਹ ਹੈ ਕਿ ਗਰਾਊਂਡ ਦੇ ਵਿੱਚ ਵੜ ਕੇ ਕਿਸੇ ਪ੍ਰਮੋਟਰ ਦਾ, ਕਿਸੇ ਖੇਡ ਪ੍ਰੇਮੀ ਦਾ ਇਸ ਤਰੀਕੇ ਦੇ ਨਾਲ ਕਤਲ ਕਰਨਾ ਖੇਡ ਦਾ ਘਾਣ ਹੁੰਦਾ। ਤੇ ਰਾਣਾ ਬਲਾਚੌਰੀ ਦੀ ਜੇਕਰ ਗੱਲ ਕੀਤੀ ਜਾਵੇ, ਕਬੱਡੀ ਦੇ ਨਾਲ ਬਹੁਤ ਪ੍ਰੇਮ ਸੀਗਾ। ਸ਼ੁਰੂ ਤੋਂ ਲੈ ਕੇ ਹੁਣ ਤੱਕ ਕਬੱਡੀ ਖੇਡਦੇ ਸੀ ਤੇ ਲੋਕਾਂ ਨੂੰ ਪ੍ਰਮੋਟ ਵੀ ਕਰਦੇ ਸੀ, ਖਿਡਾਰੀਆਂ ਨੂੰ ਪ੍ਰਮੋਟ ਵੀ ਕਰਨ ਦਾ ਕੰਮ ਕਰਦੇ ਸੀ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਇਸ ਕੇਸ ਦੇ ਵਿੱਚ ਕੀ ਕੁਝ ਅੱਗੇ ਨਿਕਲ ਕੇ ਸਾਹਮਣੇ ਆਉਂਦਾ ਹੈ ਤੇ ਇਸ ਕੇਸ ਦੀ ਹਰ ਅਪਡੇਟ ਤੁਹਾਡੇ ਨਾਲ nirpakh post ਤੇ ਸਾਂਝੀ ਕਰਦੇ ਰਹਾਂਗੇ। ਕੈਮਰਾਮੈਨ ਅਸ਼ੋਕ ਦੇ ਨਾਲ ਮੈਂ ਵਿਵੇਕ, nirpakh post.